ਅੱਜ ਮੁਹੱਲਾ ਨਿਊ ਲਕਸ਼ਮੀ ਨਗਰ ਵਿਖੇ ਅੱਜ ਤੁਸੀਂ ਉਦਘਾਟਨ ਕਰਕੇ ਜਾ ਰਹੇ ਹੋ, ਨਾਲ ਹਲਕਾ ਵਿਧਾਇਕ ਰਾਣਾ ਜੀ ਨੇ ਕੀ ਉਪਰਾਲਾ ਕੀਤਾ ਹੈ?
ਬੜੇ ਲੰਬੇ ਅਰਸੇ ਤੋਂ ਜਿਹੜੀ ਆਹ ਵਾਲੀ ਗਲੀ ਆ ਸਾਡੀ, ਦੇਖੋ, ਜਦੋਂ ਰਾਣਾ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਸਾਡੇ ਪਰਿਵਾਰ ਨੂੰ, ਮੇਰੀ ਧਰਮ ਪਤਨੀ ਨੇ ਇਲੈਕਸ਼ਨ ਲੜੀ, ਉਦੋਂ ਆਹ ਰੋਡ ਬਣਿਆ ਨਹੀਂ ਸੀਗਾ। ਸਾਰੀਆਂ ਮੇਰੀਆਂ ਮਾਤਾਵਾਂ, ਭੈਣਾਂ ਦਾ, ਭਰਾਵਾਂ ਦੀ ਇਹੀ ਮੰਗ ਸੀਗੀ ਕਿ ਇਹ ਗਲੀ ਬਣਨੀ ਚਾਹੀਦੀ ਹੈ। ਸੋ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਕਿਰਪਾ ਕੀਤੀ, ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਹੋਈ, ਠਾਕੁਰ ਜੀ ਦੀ ਕਿਰਪਾ ਹੋਈ, ਇਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਪਹਿਲਾਂ ਆਪਾਂ ਰੋਡ ਪੂਰਾ ਕੀਤਾ। ਉਹਦੇ ਬਾਅਦ ਸਾਡੇ ਚਾਚੀ ਜੀ, ਚਾਚਾ ਮੁਲਕ ਰਾਜ ਜੀ ਦੇ ਧਰਮ ਪਤਨੀ ਅਤੇ ਹੋਰ ਸਾਰੇ ਮੇਰੇ ਜਿੰਨੇ ਵੀ ਬਜ਼ੁਰਗ ਆ, ਉਹਨਾਂ ਦੀ ਮੰਗ ਸੀਗੀ ਕਿ ਆਹ ਵੀ ਗਲੀ ਬਣਨੀ ਚਾਹੀਦੀ ਆ, ਬੜੀ ਦੇਰ ਤੋਂ ਬਣੀ ਨਹੀਂ। ਸੋ ਬੜਾ ਉਪਰਾਲਾ ਕੀਤਾ, ਕਿਉਂਕਿ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤਾਂ ਉਦੋਂ ਬੜਾ ਕੁਝ ਸੰਭਵ ਹੁੰਦਾ, ਮਗਰ ਜਦੋਂ ਸਰਕਾਰ ਕੋਈ ਹੋਰ ਹੋਵੇ ਤੇ ਹਰ ਹੀਲਾ ਵਸੀਲਾ ਅਪਣਾਇਆ ਜਾਂਦਾ ਕਿ ਕੋਈ ਵੀ ਚੰਗਾ ਕਾਰਜ ਵਾ ਇਹ ਨਾ ਕਰਾ ਸਕਣ। ਇਹਨੂੰ ਵੀ ਮੇਰਾ ਖਿਆਲ ਆ ਕਿ ਇਹ ਗਲੀ ਸਾਲ ਸਵਾ ਸਾਲ ਤੋਂ ਪਾਸ ਕੀਤੀ ਹੋਈ ਆ, ਲੇਕਿਨ ਇਹਨੂੰ ਸ਼ੁਰੂ ਨਹੀਂ ਹੋਣ ਦੇਣ ਡਏ ਸੀਗੇ। ਸੋ ਅੱਜ ਬੜੀ ਮੁਸ਼ਕਲ ਦੇ ਨਾਲ, ਸਮਝ ਲਓ ਧੱਕੇ ਦੇ ਨਾਲ, ਜਿਸ ਤਰ੍ਹਾਂ ਸਰਕਾਰ ਅੱਜ ਧੱਕਾ ਕਰਦੀ ਪਈ ਆ, ਬੜੀ ਮੁਸ਼ਕਲ ਦੇ ਨਾਲ ਆਹ ਰੋਡ ਆਪਾਂ ਆਹ ਗਲੀ ਸ਼ੁਰੂ ਕਰਨ ਜਾ ਰਹੇ ਆ। ਸੋ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਆ। ਡਿਵੈਲਪਮੈਂਟ ਦੇ ਕੰਮ ਵਿੱਚ ਕਦੀ ਵੀ ਵਿਘਨ ਨਹੀਂ ਪਾਉਣਾ ਚਾਹੀਦਾ, ਕਿਉਂਕਿ ਸਰਕਾਰ ਕੋਈ ਵੀ ਹੋਵੇ, ਇਹ ਜਿਹੜੇ ਕੰਮ ਵਾ ਸਮਾਜ ਦੇ ਆ, ਲੋਕਾਂ ਦੇ ਕੰਮ ਆ। ਸਾਨੂੰ ਕੀ ਫਰਕ ਪੈਂਦਾ ਯਾਰੋ, ਜੇ ਇਹ ਗਲੀ ਬਣ ਜਾਂਦੀ ਆ ਤੇ ਕਿਸੇ ਨੂੰ ਕੀ ਤਕਲੀਫ ਆ? ਤਕਲੀਫ ਇਹਨਾਂ ਨੂੰ ਇਹ ਆ ਕਿ ਇਹਨਾਂ ਦਾ ਉਦਘਾਟਨ ਅਸੀਂ ਕਰੀਏ। ਅਸੀਂ ਇਦਾਂ ਹੀ ਸਾਰੇ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਜਿੱਥੇ ਜਿੱਥੇ ਸਾਡੀਆਂ ਸੜਕਾਂ ਪਾਸ ਕੀਤੀਆਂ ਹੋਈਆਂ, ਸਾਡੇ ਕੰਮ ਪਾਸ ਕੀਤੇ ਹੋਏ ਆ, ਪਿਛਲੇ ਲਗਭਗ 1 ਸਾਲ ਤੋਂ ਉਹਨੂੰ ਕਰਨ ਨਹੀਂ ਦੇਣ ਦੇ, ਉਹ ਡਿਲੇ ਚੱਲਦੀਆਂ ਪਈਆਂ। ਤੇ ਹੁਣ ਹਾਊਸ ਦੇ ਮਹੀਨੇ ਰਹਿ ਗਏ ਦੋ। ਆਮ ਆਦਮੀ ਪਾਰਟੀ ਇਹ ਦੱਸੋ ਕਿਹੜੇ ਬੰਦੇ ਆ ਜੀ, ਪਿਛਲੇ 4.75 ਸਾਲ ਹੋ ਚੱਲੇ ਆ, ਕਿਹੜਾ ਬੰਦਾ ਸਾਰ ਲੈਣ ਆਇਆ, ਦੁੱਖ ਤਕਲੀਫ ਦੇ ਵਿੱਚ ਸ਼ਾਮਲ ਹੋਇਆ? ਔਰ ਅੱਜ ਉਹ 2 ਮਹੀਨੇ ਰਹਿੰਦੇ ਆ, ਬਾਹਰ ਨਿਕਲਣ ਲੱਗ ਪਏ ਯਾਰ। ਦੱਸੋ, ਜੇ ਤੁਸੀਂ ਵਾਕਈ ਸੇਵਾ ਕਰਨੀ ਸੀ, ਚਾਹੇ ਤੁਸੀਂ ਹਾਰ ਗਏ ਹੋ, ਲੇਕਿਨ ਲੋਕਾਂ ਦਾ ਵਿਚਰੋ, ਲੋਕਾਂ ਦੇ ਕੰਮ ਕਰਾਓ। ਅਸੀਂ ਜਿੰਨੇ ਜੋਗੇ ਸੀਗੇ, ਜਿੰਨੇ ਜੋਗੇ ਹੈਗੇ ਆ, ਇਹਨਾਂ ਦੇ ਪੈਰਾਂ ਸਦਕਾ ਹੀ ਮੇਰੀਆਂ ਮਾਤਾਵਾਂ ਭੈਣਾਂ ਖੜੀਆਂ। ਮੈਂ ਹਰ ਕੋਸ਼ਿਸ਼ ਕੀਤੀ ਆ ਮੇਰੇ ਪਰਿਵਾਰ ਨੇ ਕਿ ਇੱਕ ਆਵਾਜ਼ ਤੇ ਜਦੋਂ ਕੋਈ ਕੰਮ ਕਹਿਣ, ਉਹਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਕੋਸ਼ਿਸ਼ ਕੀਤੀ ਆ। ਹਮੇਸ਼ਾ ਮੇਰੇ ਮਨ 'ਚ ਇਹ ਗੱਲ ਰਹੀ ਆ ਕਿ ਆਸ਼ੀਰਵਾਦ ਇੱਥੋਂ ਮਿਲਿਆ ਵਾ ਤੇ ਇਹਨਾਂ ਦੇ ਕਹੇ ਤੋਂ ਬਿਨਾਂ ਨਹੀਂ ਤੁਰਨਾ। ਸੋ ਮੈਂ ਕੋਸ਼ਿਸ਼ ਕੀਤੀ ਆ, ਮੇਰੇ ਪਰਿਵਾਰ ਨੇ ਕੋਸ਼ਿਸ਼ ਕੀਤੀ ਆ ਆਪਣਾ 100% ਦੇਣ ਦੀ, ਕਿਉਂਕਿ ਕਾਰਨ ਇਹ ਆ ਕਿ ਅਸੀਂ ਜ਼ਮੀਨ ਤੋਂ ਉੱਠੇ ਆ, ਬੜੀ ਗਰੀਬੀ ਤੋਂ ਉੱਠ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਉੱਪਰ ਗਏ ਆ। ਸੋ ਮੈਂ ਆਪਣੇ ਪਰਿਵਾਰਾਂ 'ਚ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦਾ। ਮੇਰੀ ਖੁਸ਼ੀ ਇਹਨਾਂ ਦੇ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋ ਕੇ ਮੈਨੂੰ ਮਜ਼ਾ ਆਉਂਦਾ। ਸੋ ਗੱਲ ਇਹ ਆ ਕਿ ਇਦਾਂ ਹੀ ਆਪਣਾ ਬ੍ਰਹਮਕੁੰਡ ਦੇ ਵਿੱਚ ਆਪਣਾ ਹੈਗੇ ਆ ਆਪਣਾ ਰਮੇਸ਼ ਜੀ ਪੀਐਨਟੀ ਵਾਲੇ, ਉਹਨਾਂ ਦੀ ਗਲੀ ਵਿੱਚ ਵੀ ਸੀਵਰੇਜ ਪਵਾਇਆ ਔਰ ਗਲੀ ਪਾਸ ਕੀਤੀ ਹੋਈ ਆ। ਮੈਂ ਕੈਮਰੇ ਦੇ ਮਾਧਿਅਮ ਤੇ ਸਾਰਿਆਂ ਦੇ ਵਿੱਚ ਦੱਸਣਾ ਚਾਹੁੰਦਾ, ਸਾਡੇ ਵਿਧਾਇਕ ਜੀ ਵੀ ਖੜੇ ਆ, ਉਹ ਗਲੀ ਵੀ ਪਾਸ ਕੀਤੀ ਹੋਈ ਆ ਔਰ ਉਹਦੇ ਤੇ ਰੋਡ ਪੈ ਜਾਣਾ, ਉਹਨੂੰ ਵੀ ਇਸੇ ਤਰ੍ਹਾਂ ਲਟਕਾਇਆ ਜਾ ਰਿਹਾ। ਇਸੇ ਤਰ੍ਹਾਂ ਬ੍ਰਹਮਕੁੰਡ ਦੇ ਵਿੱਚ ਮੇਰਾ ਦੋਸਤ ਆ, ਛੋਟਾ ਮੇਰਾ ਭਰਾ ਵਾ ਗੁਲਸ਼ਨ, ਉਹ ਪੰਜਾਬ ਪੁਲਿਸ 'ਚ ਮੁਲਾਜ਼ਮ ਆ, ਉਹਦੀ ਗਲੀ ਵੀ ਅੱਗਿਓਂ ਪਾਸ ਕੀਤੀ ਹੋਈ ਆ। ਮੈਂ ਉਹਨੂੰ ਪ੍ਰੋਮਿਸ ਵੀ ਕਰਕੇ ਆਇਆ ਔਰ ਮੈਂ ਸ਼ੁਰੂ ਕਰਨ ਲੱਗਾ ਸੀਗਾ ਅੱਜ ਤੋਂ 6 ਮਹੀਨੇ ਪਹਿਲਾਂ, ਮਗਰ ਉਹਨੂੰ ਵੀ ਰੋਕਿਆ ਗਿਆ। ਸੋ ਮੈਂ ਉਹਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਬਹੁਤ ਜਲਦ ਸ਼ੁਰੂ ਹੋ ਜਾਣੀ ਆ। ਸਾਡੀਆਂ ਪਾਸ ਕੀਤੀਆਂ ਹੋਈਆਂ ਇਹ ਕੰਮ ਵਾ। ਇਹਨਾਂ ਨੂੰ ਇਹ ਆ ਕਿ ਫਰਵਰੀ ਦੇ ਵਿੱਚ ਹਾਊਸ ਜਦੋਂ ਖਤਮ ਹੋ ਜਾਊਗਾ, ਅਸੀਂ ਕਰਾਂਗੇ। ਯਾਰੋ, ਮੈਂ ਦੱਸਣਾ ਚਾਹੁੰਦਾ, ਮੈਂ ਲਿਖਤੀ ਤੌਰ ਤੇ ਤੁਹਾਨੂੰ ਦਿਖਾ ਸਕਦਾ ਕਿ ਕਾਂਗਰਸ ਦੇ ਕੰਮ ਇਹ ਪਾਸ ਕੀਤੇ ਹੋਏ ਆ। ਸੋ ਇਹ ਹੁਣ ਮੁਫਤ ਦੇ ਚੌਧਰੀ ਬਣਨਾ ਚਾਹੁੰਦੇ ਆ, ਲੋਕਾਂ ਨੇ ਇਦਾਂ ਅੱਗੇ ਨਹੀਂ ਆਉਣ ਦੇਣਾ। ਸਾਡੇ ਚੰਦੀ ਸਾਹਿਬ ਹਲਕਾ ਇੰਚਾਰਜ ਵੀ ਆਪੇ ਬੀਤੇ ਦਿਨੀਂ ਉੱਥੇ ਉਦਘਾਟਨ ਕਰਕੇ ਗਏ, ਹੁਣ ਜਿੱਥੇ ਆਪਾਂ ਜਾ ਕੇ ਆਏ ਆ। ਸੋ ਯਾਰੋ, ਜਿਹੜਾ ਤੁਸੀਂ ਕੰਮ ਪਾਸ ਹੀ ਨਹੀਂ ਕਰਾਇਆ, ਤੁਹਾਡਾ ਕਾਰਪੋਰੇਸ਼ਨ ਦੇ ਵਿੱਚ ਕੋਈ ਯੋਗਦਾਨ ਹੀ ਨਹੀਂ, ਤੁਸੀਂ ਸਿਰਫ ਵਾਹ ਵਾਹੀ ਖੱਟਣ ਵਾਸਤੇ ਅੱਜ ਉਦਘਾਟਨ ਕਰਨ ਨੂੰ ਤੁਰ ਪੈਂਦੇ ਹੋ। ਇਦਾਂ ਨਹੀਂ ਹੋਣਾ। ਜਿਹਦਾ ਹਾਊਸ ਆ, ਜਿਹੜਾ ਮੌਜੂਦਾ ਐਮਸੀ ਆ, ਉਹਦੇ ਉਪਰਾਲੇ ਦੇ ਨਾਲ ਜਿਹੜੇ ਕੰਮ ਸੰਭਵ ਹੋ ਸਕੇ ਆ ਔਰ ਉਹਦੇ ਰਾਹੀਂ ਹੋਣੇ ਆ, ਉਹ ਤਰੀਕੇ ਨਾਲ ਹੋਣੇ ਆ। ਤੇ ਧੱਕੇ ਨਾਲ ਕੋਈ ਚੀਜ਼ ਬਰਦਾਸ਼ਤ ਨਹੀਂ ਕਰਨੀ। ਠੇਕੇਦਾਰਾਂ ਨੂੰ ਡਰਾਇਆ ਜਾ ਰਿਹਾ। ਉਹ ਆ ਗਲੀ ਸ਼ੁਰੂ ਕਰਨੀ ਸੀ, ਸਾਲ ਅੱਗੇ ਲੇਟ ਕਰਤੀ, ਹੁਣ ਵੀ ਠੇਕੇਦਾਰ ਨੂੰ ਦਬਕੇ ਮਾਰੇ ਜਾ ਰਹੇ ਫੋਨ ਤੇ, ਉਹਨੂੰ ਡਰਾਇਆ ਜਾ ਰਿਹਾ ਕਿ ਤੂੰ ਗਲੀ ਨਾ ਸ਼ੁਰੂ ਕਰੀਂ। ਉਹ ਯਾਰ, ਕਿੱਦਾਂ ਦੀ ਤੁਸੀਂ ਰਾਜਨੀਤੀ ਕਰਦੇ ਹੋ? ਮੈਂ ਮਹੱਲੇ ਵਾਲਿਆਂ ਨੂੰ ਕਹਿੰਦਾ, ਇਦਾਂ ਦੇ ਬੰਦਿਆਂ ਨੂੰ ਗਲੀ 'ਚ ਵੜਨ ਨਾ ਦਿਓ। ਕਿ ਚੰਗੇ ਕੰਮ ਨੂੰ ਜੇ ਤੁਸੀਂ ਕਰਨ ਨਹੀਂ ਦੇਣਾ, ਤੇ ਇਹ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਇਹ ਦੱਸਣਾ ਮੇਰਾ ਜ਼ਰੂਰੀ ਆ ਸਾਰਿਆਂ ਨੂੰ। ਬਾਕੀ ਇਹ ਹੈ ਕਿ ਸਾਰਿਆਂ ਦਾ ਯੋਗਦਾਨ ਆ, ਮਾਤਾਵਾਂ ਦਾ ਆਸ਼ੀਰਵਾਦ ਆ, ਭਰਾਵਾਂ ਦਾ ਆਸ਼ੀਰਵਾਦ ਆ। ਰਾਣਾ ਜੀ ਕੋਲ ਖੜੇ ਆ, ਹਮੇਸ਼ਾ ਹਰ ਦੇ ਸੁੱਖ ਦੁੱਖ 'ਚ ਖੜੇ ਹੋਏ ਆ। 4.5, 4.75 ਸਾਲ ਹੋ ਗਏ, ਕਿਹੜਾ ਆਮ ਆਦਮੀ ਪਾਰਟੀ ਦਾ, ਕਿਹੜਾ ਬੀਜੇਪੀ ਦਾ, ਕਿਹੜਾ ਅਕਾਲੀ ਦਲ ਦਾ ਲੀਡਰ ਅੱਜ ਤੱਕ ਮਿਲਿਆ? ਰਾਣਾ ਜੀ ਨੂੰ ਹਰ ਬੰਦਾ ਮਿਲਦਾ, ਜਦੋਂ ਮਰਜ਼ੀ ਤੁਸੀਂ ਦਫ਼ਤਰ ਚਲ ਜਾਓ ਯਾਰ, ਹਰ ਸੰਭਵ ਕੰਮ ਹੁੰਦੇ ਆ। ਸੋ ਇਦਾਂ ਦੇ ਲੀਡਰ ਚਾਹੀਦੇ ਆ ਔਰ ਇਦਾਂ ਦੇ ਲੀਡਰ ਹੀ ਸਮਾਜ ਨੇ ਅੱਗੇ ਲੈ ਕੇ ਆਣੇ ਆਉਣ ਵਾਲੇ ਸਮੇਂ 'ਚ। ਔਰ 27 ਦੇ ਵਿੱਚ ਕਾਂਗਰਸੀ ਸਰਕਾਰ ਬਣਨ ਜਾ ਰਹੀ ਆ, ਕੋਈ ਡਰਨ ਦੀ ਲੋੜ ਨਹੀਂ, ਕਿਸੇ ਦੇ ਭੈ 'ਚ ਆਉਣ ਦੀ ਲੋੜ ਨਹੀਂ। ਚੰਗੀ ਨੀਤ ਨਾਲ ਆਪਾਂ ਕੰਮ ਕਰਨਾ ਔਰ ਚੰਗਾ ਕੰਮ ਕਰਨਾ, ਲੋਕਾਂ ਦਾ ਕੰਮ ਕਰਨਾ, ਲੋਕਾਂ ਦੇ ਚਰਨਾਂ 'ਚ ਜੁੜ ਕੇ ਰਹਿਣਾ। ਬਹੁਤ ਬਹੁਤ ਧੰਨਵਾਦ।